Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਅੱਜ ਲੈ ਕੇ ਹਾਜ਼ਰ ਹਾਂ ਸਿਆਸੀ ਮੁੱਦਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸੰਬੰਧ ਦੇ ਵਿੱਚ ਪ੍ਰਮੁੱਖ ਭੂਮਿਕਾ ਨਿਭਾਉਣ ਵਾਲੇ ਡੇਰਾ ਪ੍ਰੇਮੀ ਪਰਦੀਪ ਕਲੇਰ ਵੱਲੋਂ ਇਕਬਾਲੀਆ ਬਿਆਨ ਜੋ ਚੰਡੀਗੜ੍ਹ ਦੀ ਅਦਾਲਤ ਵਿੱਚ ਦਿੱਤਾ ਗਿਆ ਹੈ, ਉਹਦੇ ਸਿਆਸੀ ਅਰਥ ਲੱਭਣ ਦੀ ਕੋਸ਼ਿਸ਼ ਇਸ ਖਬਰ ਦੇ ਵਿੱਚ ਕਰਾਂਗੇ। ਹੁਣ ਸੁਣੋ ਖਬਰ ਦੇ ਵਿਸਤਾਰ। ਪੰਜਾਬ 'ਚ ਸਿਆਸਤ 'ਚ ਉਥਲ-ਪੁਥਲ ਕਰਨ ਵਾਲਾ ਇਕਬਾਲੀਆ ਬਿਆਨ ਪਰਦੀਪ ਕਲੇਰ ਨੇ ਦਿੱਤਾ ਹੈ। ਇਹ ਬਿਆਨ ਇੱਕ ਸੌ ਚੌਂਹਠ ਸੀ ਆਰ ਪੀ ਸੀ ਦੀ ਧਾਰਾ ਤਹਿਤ ਦਰਜ ਕਰਵਾਇਆ ਗਿਆ ਅਦਾਲਤ ਦੇ ਵਿੱਚ। ਇਹ ਅਦਾਲਤ ਚੰਡੀਗੜ੍ਹ 'ਚ ਹੈ। ਪਰਦੀਪ ਕਲੇਰ ਹੁਣ ਤੱਕ ਭਗੌੜਾ ਸੀ, ਉਸ ਨੂੰ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਕੀਤਾ ਜਾ ਚੁੱਕਿਆ ਸੀ। ਉਸ ਨੂੰ ਹਾਲ ਹੀ ਵਿੱਚ ਫਰੀਦਕੋਟ ਦੀ ਪੁਲਿਸ ਨੇ ਗੁੜਗਾਉਂ ਤੋਂ ਗ੍ਰਿਫਤਾਰ ਕੀਤਾ। ਉਸ ਦੀਆਂ ਕੁਝ ਤਸਵੀਰਾਂ ਵਾਇਰਲ ਹੋਈਆਂ ਜਦੋਂ ਉਹ ਅਯੋਧਿਆ ਰਾਮ ਮੰਦਿਰ ਦੇ ਵਿੱਚ ਉਦਘਾਟਨ ਤੋਂ ਬਾਅਦ ਲੰਗਰ ਵਰਤਾ ਰਿਹਾ ਸੀ। ਉੱਥੋਂ ਕਲੂ ਲੈਂਦੇ ਹੋਏ ਫਰੀਦਕੋਟ ਦੀ ਪੁਲਿਸ ਗੁੜਗਾਉਂ ਪਹੁੰਚੀ ਤੇ ਉਸ ਨੂੰ ਗ੍ਰਿਫਤਾਰ ਕੀਤਾ। ਹੁਣ ਉਸ ਨੇ ਅਦਾਲਤ ਦੇ ਵਿੱਚ ਸੀ ਆਰ ਪੀ ਸੀ ਦੀ ਧਾਰਾ ਇੱਕ ਸੌ ਚੌਂਹਠ ਤਹਿਤ ਆਪਣਾ ਇਕਬਾਲੀਆ ਬਿਆਨ ਦਰਜ ਕਰਵਾਇਆ, ਜਿਸ ਤੋਂ ਕੋਈ ਵੀ ਬੰਦਾ ਮੁੱਕਰ ਨਹੀਂ ਸਕਦਾ। ਇਸ ਕਿਸਮ ਦਾ ਪ੍ਰਾਵਧਾਨ ਕਾਨੂੰਨ ਦੇ ਵਿੱਚ ਹੈ। ਧਾਰਾ ਇੱਕ ਸੌ ਇਕਾਹਠ ਦੂਜਾ ਇੱਕ ਪੱਖ ਹੈ ਜਿੱਥੇ ਇੱਕ ਵਿਅਕਤੀ ਪੁਲਿਸ ਦੇ ਅੱਗੇ ਆਪਣਾ ਬਿਆਨ ਦਰਜ ਕਰਵਾਉਂਦਾ ਹੈ, ਉਸ ਬਿਆਨ ਤੇ ਪਾਬੰਦ ਰਹਿਣਾ ਜ਼ਰੂਰੀ ਨਹੀਂ ਹੁੰਦਾ ਅਤੇ ਬਹੁਤ ਸਾਰੇ ਅਕਿਊਜ਼ਡ ਅਦਾਲਤ ਦੇ ਵਿੱਚ ਜਾ ਕੇ ਇੱਕ ਸੌ ਇਕਾਹਠ ਦੇ ਬਿਆਨਾਂ ਤੋਂ ਮੁੱਕਰ ਜਾਂਦੇ ਨੇ। ਅਦਾਲਤ ਵੀ ਇੱਕ ਸੌ ਇਕਾਹਠ ਦੇ ਬਿਆਨਾਂ ਨੂੰ ਪੂਰਾ ਸਹੀ ਨਹੀਂ ਸਮਝਦੀ, ਪਰ ਇੱਕ ਸੌ ਚੌਂਹਠ ਦੇ ਬਿਆਨ ਕਿਉਂਕਿ ਜੱਜ ਦੇ ਅੱਗੇ ਦਰਜ ਕਰਵਾਏ ਜਾਂਦੇ ਨੇ ਔਰ ਆਮ ਤੌਰ ਤੇ ਸਮਝਿਆ ਇਹ ਵੀ ਜਾਂਦਾ ਹੈ ਕਿ ਜੱਜ ਇਸ ਬਿਆਨ ਨੂੰ ਆਪਣੇ ਹੱਥ ਨਾਲ ਲਿਖਦਾ ਹੈ, ਇਸ ਬਿਆਨ ਤੋਂ ਮੁੱਕਰਨਾ ਸੰਭਵ ਨਹੀਂ ਹੁੰਦਾ। It becomes part of the evidence. ਹੁਣ ਸੁਣੋ ਕਿ ਉਸਨੇ ਬਿਆਨ ਦੇ ਵਿੱਚ ਕਿਹਾ ਕੀ। ਉਹਨਾਂ ਕਿਹਾ ਕਿ ਮੈਂ ਉੱਨੀ ਸੌ ਸਤਾਸੀ ਦੇ ਵਿੱਚ ਡੇਰਾ ਸੱਚਾ ਸੌਦਾ 'ਚ ਸ਼ਾਮਲ ਹੋਇਆ। ਦੋ ਹਜ਼ਾਰ ਚੌਦਾਂ 'ਚ ਬਾਬਾ ਗੁਰਮੀਤ ਰਾਮ ਰਹੀਮ ਨੇ ਮੈਨੂੰ ਕੌਮੀ ਸਿਆਸੀ ਵਿੰਗ ਦਾ ਪ੍ਰਧਾਨ ਥਾਪ ਦਿੱਤਾ। ਮੇਰਾ ਕੰਮ ਸੀ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਨਾਲ ਸੰਪਰਕ ਰੱਖਣਾ ਅਤੇ ਡੇਰੇ ਦੇ ਪ੍ਰਭਾਵ ਨੂੰ ਸਿਆਸੀ ਪੱਧਰ ਤੇ ਅੱਗੇ ਲੈ ਕੇ ਜਾਣਾ।
ਉਹਨੇ ਕਿਹਾ ਕਿ ਮਾਰਚ ਅਪ੍ਰੈਲ ਦੇ ਮਹੀਨੇ ਦੋ ਹਜ਼ਾਰ ਪੰਦਰਾਂ 'ਚ ਮੈਂ ਦਿੱਲੀ ਜਾਣਾ ਸੀ। ਮੈਨੂੰ ਹਦਾਇਤ ਹੋਈ ਕਿ ਮੈਂ ਸਰਸੇ ਰੁਕ ਕੇ ਜਾਵਾਂ। ਜਦੋਂ ਸਰਸੇ ਮੈਂ ਪਹੁੰਚਿਆ ਤਾਂ ਉੱਥੇ ਇੱਕ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਅੱਠ ਪ੍ਰਮੁੱਖ ਡੇਰਾ ਪ੍ਰੇਮੀ ਸ਼ਾਮਲ ਸੀ, ਜਿਨ੍ਹਾਂ 'ਚ ਮੌਜੂਦ ਸੀ ਬਾਬਾ ਖੁਦ ਗੁਰਮੀਤ ਰਾਮ ਰਹੀਮ ਤੇ ਨਾਲ ਉਹਦੇ ਸੀ ਉਸ ਦੀ ਮੂੰਹ ਬੋਲੀ ਬੇਟੀ ਹਨੀਪ੍ਰੀਤ ਇਨਸਾਨ, ਤੇ ਨਾਲ ਫਿਰ ਸ਼ਾਮਲ ਸੀ ਰਕੇਸ਼ ਦਿੜਬਾ, ਸੰਦੀਪ ਬਰੇਟਾ, ਹਰਸ਼ ਧੂਰੀ, ਮਹਿੰਦਰਪਾਲ ਬਿੱਟੂ ਕੋਟਕਪੂਰਾ, ਰਕੇਸ਼ ਗੁਰਲੀਨ ਅਤੇ ਗੁਲਾਬੋ। ਇਸ ਮੀਟਿੰਗ 'ਚ ਬੁਰਜ ਜਵਾਹਰਕੇ ਦੇ ਵਿੱਚ ਜੋ ਇੱਕ ਸਿੱਖ ਪ੍ਰਚਾਰਕ ਹਰਜਿੰਦਰ ਸਿੰਘ ਮਾਝੀ ਨੇ ਦਰਬਾਰ ਲਾਇਆ ਸੀ, ਦੀਵਾਨ ਲਾਇਆ ਸੀ, ਉਹਦਾ ਜ਼ਿਕਰ ਹੋ ਰਿਹਾ ਸੀ। ਉਸ 'ਚ ਦੱਸਿਆ ਗਿਆ ਕਿ ਮਾਝੀ ਨੇ ਇਸ ਕਿਸਮ ਦਾ ਉੱਥੇ ਭਾਸ਼ਣ ਦਿੱਤਾ ਜਿਸ ਨਾਲ ਸੰਗਤ ਨੇ ਉਹਨਾਂ ਦੇ ਗਲਾਂ ਦੇ ਵਿੱਚ ਪਾਇਆ ਹੋਇਆ ਗੁਰੂ ਜੀ ਦਾ ਲੋਕੇਟ, ਯਾਨੀ ਕਿ ਬਾਬਾ ਗੁਰਮੀਤ ਰਾਮ ਰਹੀਮ ਦਾ ਲੋਕੇਟ, ਉਹ ਲਾਹ ਕੇ ਸੁੱਟ ਦਿੱਤਾ। ਬਹੁਤਿਆਂ ਨੇ ਇਹ ਲੋਕੇਟ ਦਰੀਆਂ ਦੇ ਥੱਲੇ ਦਬਾ ਦਿੱਤਾ। ਜਦੋਂ ਇਹ ਜਾਣਕਾਰੀ ਦਿੱਤੀ ਗਈ ਇਸ ਬੈਠਕ ਦੇ ਵਿੱਚ ਤਾਂ ਹਨੀਪ੍ਰੀਤ ਨੇ ਕਿਹਾ ਕਿ ਤੁਸੀਂ ਕੀ ਕੀਤਾ? ਤਾਂ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਸੋਚ ਹੀ ਰਹੇ ਸੀ ਕੀ ਕਰੀਏ। ਤਾਂ ਹਨੀਪ੍ਰੀਤ ਨੇ ਕਿਹਾ ਕਿ ਜੇ ਉਹਨਾਂ ਨੇ ਸਾਡੇ ਪਿਤਾ ਜੀ ਦੀ ਯਾਨੀ ਕਿ ਗੁਰੂ ਜੀ ਦੀ ਬੇਅਦਬੀ ਕੀਤੀ ਹੈ ਤੇ ਤੁਹਾਨੂੰ ਵੀ ਫਿਰ ਉਹਨਾਂ ਦੀ ਬੇਅਦਬੀ ਕਰਨੀ ਚਾਹੀਦੀ ਹੈ। ਫਿਰ ਇੱਥੇ ਇੱਕ ਹੋਰ ਮੀਟਿੰਗ ਦੇ ਵਿੱਚ ਸ਼ਾਮਲ ਵਿਅਕਤੀ ਨੇ ਕਿਹਾ ਕਿ ਉਹਨਾਂ ਦੇ ਗੁਰੂ ਜੀ ਤਾਂ ਗੁਰੂ ਗ੍ਰੰਥ ਸਾਹਿਬ ਨੇ। ਤਾਂ ਹਨੀਪ੍ਰੀਤ ਨੇ ਕਿਹਾ ਫਿਰ ਰੋਲ ਦਿਓ, ਜਿਸ ਤਰੀਕੇ ਨਾਲ ਉਹਨਾਂ ਨੇ ਸਾਡੇ ਗੁਰੂ ਜੀ ਨੂੰ ਰੋਲਿਆ ਉਸੇ ਤਰ੍ਹਾਂ ਤੁਹਾਨੂੰ ਵੀ ਇਹ ਚਾਹੀਦਾ ਕਿ ਉਹਨਾਂ ਦੇ ਗੁਰੂ ਨੂੰ ਰੋਲ ਦਿਓ। ਇਸ ਤੇ ਬਾਬਾ ਗੁਰਮੀਤ ਰਾਮ ਰਹੀਮ ਬੋਲੇ ਅਤੇ ਉਹਨੇ ਕਿਹਾ ਕਿ ਜਿਸ ਤਰ੍ਹਾਂ ਹਨੀਪ੍ਰੀਤ ਕਹਿੰਦੀ ਹੈ ਉਸੇ ਤਰ੍ਹਾਂ ਹੀ ਕੀਤਾ ਜਾਵੇ। ਫਿਰ ਇਸ ਕੰਮ ਦੇ ਲਈ ਡਿਊਟੀ ਲਾਈ ਗਈ ਮਹਿੰਦਰਪਾਲ ਬਿੱਟੂ ਦੀ। ਮਹਿੰਦਰਪਾਲ ਬਿੱਟੂ ਤੁਹਾਨੂੰ ਯਾਦ ਹੋਵੇਗਾ ਕਿ ਉਹਨੂੰ ਨਾਭਾ ਜੇਲ੍ਹ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਇਹ ਕੰਮ ਫਿਰ ਸ਼ੁਰੂ ਹੋ ਗਿਆ ਜੀ ਜਵਾਹਰ ਕੇ ਬੁਰਜ ਜਵਾਹਰ ਕੇ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਕੀਤੀ ਗਈ, ਉਹਦੇ ਅੰਗ ਫਾੜ ਕੇ ਖਿਲਾਰੇ ਗਏ, ਪੋਸਟਰ ਲੱਗੇ। ਇਹ ਸਾਰਾ ਕੁਝ ਪਹਿਲਾਂ ਪਬਲਿਕ ਡੋਮੇਨ ਦੇ ਵਿੱਚ ਆ ਚੁੱਕਿਆ। ਇਸ ਤੋਂ ਬਾਅਦ ਜੱਜ ਸਾਹਿਬ ਨੇ ਪਰਦੀਪ ਕਲੇਰ ਨੂੰ ਪੁੱਛਿਆ ਕਿ ਕੀ ਉਹ ਕੁਝ ਹੋਰ ਦਰਜ ਕਰਵਾਉਣਾ ਚਾਹੁੰਦਾ ਹੈ, ਤਾਂ ਪਰਦੀਪ ਕਲੇਰ ਨੇ ਕਿਹਾ ਨਹੀਂ ਜੀ, ਮੈਂ ਸਿਰਫ ਇੰਨਾ ਹੀ ਦੱਸਣਾ ਚਾਹੁੰਦਾ ਸੀ। ਇੱਥੇ ਜ਼ਿਕਰਯੋਗ ਹੈ ਕਿ ਇਹ ਬਿਆਨ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਦਰਜ ਕਰਵਾਉਣਾ ਕੁਝ ਅਰਥ ਰੱਖਦਾ ਹੈ, ਜਦੋਂ ਕਿ ਇਹ ਮੁਕੱਦਮਾ ਚੱਲ ਰਿਹਾ ਹੈ ਫਰੀਦਕੋਟ ਦੀ ਅਦਾਲਤ ਦੇ ਵਿੱਚ। ਇਸ ਦੇ ਬਾਰੇ ਅਸੀਂ ਘੋਖ ਕਰਨ ਦੀ ਕੋਸ਼ਿਸ਼ ਕਰਾਂਗੇ।
ਇਸ ਬਿਆਨ ਨੂੰ ਮਾਰਚ ਸਤਾਰਾਂ ਨੂੰ ਪ੍ਰਮੁੱਖ ਮੀਡੀਆ ਹਾਊਸਸ ਨੇ ਅਤੇ ਹੋਰ ਅਖਬਾਰਾਂ ਨੇ ਨਸ਼ਰ ਕੀਤਾ, ਪਰ ਇਸੇ ਦਿਨ ਸਿੱਧੂ ਮੂਸੇਵਾਲਾ ਦੀ ਮਾਤਾ ਜੀ ਨੇ ਇੱਕ ਬੇਟੇ ਨੂੰ ਜਨਮ ਦਿੱਤਾ, ਜਿਸ ਕਾਰਨ ਇਹ ਖਬਰ ਦਬ ਗਈ ਅਤੇ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੀ ਖਬਰ ਪ੍ਰਮੁੱਖਤਾ ਹਾਸਲ ਕਰ ਗਈ। ਪਰ ਇਸ ਬਿਆਨ ਦੇ ਫਾਰ ਰੀਚਿੰਗ ਇੰਪੈਕਟ ਹੋਣ ਦੇ ਇਮਕਾਨ ਨੇ। ਆਮ ਚੋਣਾਂ ਜੂਨ ਇੱਕ ਨੂੰ ਪੰਜਾਬ 'ਚ ਹੋਣੀਆਂ ਨੇ। ਸਿਆਸੀ ਪਾਰਟੀਆਂ ਗੱਠਜੋੜ 'ਚ ਲੱਗੀਆਂ ਹੋਈਆਂ ਨੇ। ਆਮ ਆਦਮੀ ਪਾਰਟੀ ਨੇ ਅੱਠ ਉਮੀਦਵਾਰ ਐਲਾਨ ਦਿੱਤੇ ਨੇ, ਜਦ ਕਿ ਦੂਜੀ ਪਾਰਟੀਆਂ ਪਛੜ ਗਈਆਂ ਨੇ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਆ ਤੇ ਪਰਸੋਂ ਇਹ ਫਿਰੋਜ਼ਪੁਰ ਦੇ ਵਿੱਚ ਸੀ। ਪਿੰਡਾਂ ਪਿੰਡਾਂ 'ਚ ਜਾ ਕੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਜਾ ਰਹੀ ਹੈ, ਪਰ ਪਰਦੀਪ ਕਲੇਰ ਦੇ ਬਿਆਨ ਤੋਂ ਬਾਅਦ ਲੋਕਾਂ ਨੂੰ ਉਹ ਸਾਰਾ ਕੁਝ ਦੁਬਾਰਾ ਯਾਦ ਆ ਗਿਆ ਕਿ ਅਕਾਲੀ ਦਲ ਨੇ ਬੇਅਦਬੀ ਮਾਮਲੇ ਦੇ ਵਿੱਚ ਕੀ ਰੋਲ ਨਿਭਾਇਆ। ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਰਹੀ ਅਕਾਲੀ ਸਰਕਾਰ ਦੇ ਦਰਮਿਆਨ ਬੇਅਦਬੀ ਘਟਨਾਵਾਂ ਵਾਪਰੀਆਂ ਤੇ ਉਹਦੇ ਤੇ ਅਕਾਲੀ ਸਰਕਾਰ ਨੇ ਢੁਕਵੀਂ ਕਾਰਵਾਈ ਨਹੀਂ ਕੀਤੀ। ਇਸ ਕਿਸਮ ਦਾ ਵਿਚਾਰ ਆਮ ਜਨਤਾ ਦੇ ਵਿੱਚ ਪੈਦਾ ਹੋ ਚੁੱਕਿਆ ਹੈ। ਬਾਬਾ ਰਹੀਮ ਨੂੰ ਬਚਾਉਣ ਦੇ ਲਈ, ਉਸ ਨੂੰ ਅਕਾਲ ਤਖਤ ਸਾਹਿਬ ਤੋਂ ਮੁਆਫੀ ਦਿਵਾਉਣ ਲਈ ਤੇ ਫਿਰ ਉਸ ਦੀ ਫਿਲਮ ਮੈਸੇਂਜਰ ਆਫ ਗੋਡ ਨੂੰ ਪ੍ਰਸਾਰਿਤ ਕਰਨ ਲਈ ਟੈਕਸ ਮਾਫ ਕੀਤਾ ਗਿਆ। ਇਹ ਸਭ ਲੋਕਾਂ ਨੂੰ ਯਾਦ ਆ ਰਿਹਾ ਹੈ ਤੇ ਫਿਰ ਲੋਕ ਕਿਸ ਤਰ੍ਹਾਂ ਆਪਣੇ ਆਪ ਨੂੰ ਇਸ ਪਾਰਟੀ ਨਾਲ ਜੋੜ ਸਕਣਗੇ, ਇਹ ਇੱਕ ਬਹੁਤ ਹੀ ਵੱਡਾ ਸਵਾਲ ਵਿਚਾਰਨ ਵਾਲਾ ਹੈ। ਸੋ ਇੱਥੇ ਕਹਿਣਾ ਇਹ ਬਿਲਕੁਲ ਵਾਜਬ ਹੋਏਗਾ ਕਿ ਜੋ ਘਟਨਾਵਾਂ ਬੁਰਜ ਜਵਾਹਰਕੇ ਪਿੰਡ ਤੋਂ ਸ਼ੁਰੂ ਹੋਈਆਂ, ਬਰਗਾੜੀ, ਬਹਿਬਲ ਕਲਾਂ, ਕੋਟਕਪੂਰਾ ਤੱਕ ਚੱਲੀਆਂ, ਦੋ ਵਿਅਕਤੀਆਂ ਦੀ ਜਾਨ ਗਈ, ਵਾਇਲੈਂਸ ਹੋਈ, ਉਸ ਤੋਂ ਬਾਅਦ ਲੰਮਾ ਸਮਾਂ ਮੋਰਚਾ ਲੱਗਿਆ ਰਿਹਾ ਬਰਗਾੜੀ ਦੇ ਵਿੱਚ ਇਨਸਾਫ ਲਈ ਤੇ ਉਹਦਾ ਫਿਰ ਸਿਆਸੀਕਰਨ ਹੋਇਆ, ਫਿਰ ਐਸ I ਟੀਜ਼ ਬਣੀਆਂ ਜਿਹਦੇ ਅਗਵਾਈ ਦੋ ਪ੍ਰਮੁੱਖ ਪੁਲਿਸ ਅਧਿਕਾਰੀ ਕਰਦੇ ਰਹੇ ਤੇ ਹਾਲ ਹੀ ਵਿੱਚ ਕੋਟਕਪੂਰਾ ਕਾਂਡ ਦੇ ਵਿੱਚ ਐਸ I T ਨੇ ਰਿਪੋਰਟ ਦਿੱਤੀ, ਪਰ ਬਹਿਬਲ ਕਲਾਂ ਦੇ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਜੋ ਲਾਠੀ ਚਾਰਜ ਵਾਇਲੈਂਸ ਕੀਤੀ ਗਈ ਔਰ ਦੋ ਵਿਅਕਤੀਆਂ ਦੀ ਜਾਨ ਗਈ, ਉਸ ਸੰਬੰਧੀ ਹਜੇ ਐਸ I T ਨੇ ਰਿਪੋਰਟ ਨਹੀਂ ਦਿੱਤੀ। ਚਲਾਨ ਪੇਸ਼ ਕੀਤਾ ਜਾ ਚੁੱਕਾ ਹੈ ਫਰੀਦਕੋਟ ਦੀ ਅਦਾਲਤ ਦੇ ਵਿੱਚ ਅਗੇਂਸਟ ਸੁਖਬੀਰ ਬਾਦਲ। ਪ੍ਰਕਾਸ਼ ਸਿੰਘ ਬਾਦਲ ਮਰਹੂਮ ਹੋ ਗਏ ਨੇ ਤੇ ਹੋਰ ਅਧਿਕਾਰੀ in connection with Kotkapura incident, ਤੇ ਚਲਾਨ ਦੇ ਵਿੱਚ ਜ਼ਿਕਰ ਉਸ ਵਕਤ ਦੇ ਡੀਜੀਪੀ ਸੁਮੇਧ ਸੈਣੀ ਤੇ ਹੋਰ ਪੁਲਿਸ ਅਧਿਕਾਰੀਆਂ ਦਾ ਵੀ ਹੈਗਾ। ਢੀਂਡਸਾ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਨਾਲ ਜੋੜ ਲਿਆ। ਅਕਾਲੀ ਦਲ ਦੀ ਕੋਸ਼ਿਸ਼ ਹੈ ਕਿ ਉਸ ਤੋਂ ਵੱਖ ਹੋਏ ਲੀਡਰਾਂ ਨੂੰ ਦੁਬਾਰਾ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾਏ।
ਇਸੇ ਸੰਦਰਭ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਪ੍ਰਧਾਨ ਸੁਖਦੇਵ ਸਿੰਘ ਢੀਂਡਸਾ ਪਾਰਟੀ ਫੋਲਡ ਦੇ ਵਿੱਚ ਵਾਪਸ ਆ ਚੁੱਕੇ ਨੇ ਤੇ ਵਾਪਸ ਆ ਚੁੱਕੀ ਹੈ ਬੀਬੀ ਜਗੀਰ ਕੌਰ, ਨਾਲ ਹੀ ਵਾਪਸ ਆ ਚੁੱਕਿਆ ਮਨਜੀਤ ਸਿੰਘ ਜੀ ਕੇ ਦਿੱਲੀ ਤੋਂ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਢੀਂਡਸਾ ਗਰੁੱਪ ਦੀ ਨੇੜਤਾ ਬੀਜੇਪੀ ਨਾਲ ਔਰ ਵਿਸ਼ੇਸ਼ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਜੱਗ ਜ਼ਾਹਿਰ ਹੈ। ਸੋ ਕੋਸ਼ਿਸ਼ ਇਹ ਵੀ ਚੱਲ ਰਹੀ ਸੀ ਕਿ ਢੀਂਡਸਾ ਸਾਹਿਬ ਨੂੰ ਯੂਜ਼ ਕਰਕੇ ਇੱਕ ਬ੍ਰਿਜ ਵਜੋਂ, ਇੱਕ ਪੁਲ ਵਜੋਂ ਬੀਜੇਪੀ ਤੱਕ ਪਹੁੰਚਿਆ ਜਾਏ ਅਤੇ ਬੀਜੇਪੀ ਨਾਲ ਸਿਆਸੀ ਗੱਠਜੋੜ ਕਰ ਲਿਆ ਜਾਏ। ਪਰ ਉਸ ਦੇ ਵਿੱਚ ਹੁਣ ਅੜਿੱਕਾ ਬਣ ਰਿਹਾ ਪ੍ਰਦੀਪ ਕਲੇਰ ਦਾ ਬਿਆਨ। ਉਸ ਵਿੱਚ ਪਹਿਲਾਂ ਅੜਿੱਕਾ ਬਣ ਰਿਹਾ ਸੀ ਕਿਸਾਨ ਮੋਰਚਾ, ਜਿਸ ਕਰਕੇ ਇਹ ਗੱਠਜੋੜ ਹੋ ਨਹੀਂ ਸਕਿਆ। ਸੀਟਾਂ ਦੀ ਵੀ ਸ਼ੇਅਰਿੰਗ ਦਾ ਜ਼ਿਕਰ ਆਪਸੀ ਇਹਨਾਂ ਨੇ ਪਾਰਟੀਆਂ ਨੇ ਕੀਤਾ ਸੀ, ਪਰ ਹਾਲ ਹੀ ਵਿੱਚ ਸੁਨੀਲ ਜਾਖੜ ਨੇ ਬਿਆਨ ਦਿੱਤਾ ਹੈ ਕਿ ਹਜੇ ਸਾਡਾ ਅਕਾਲੀ ਦਲ ਨਾਲ ਸਮਝੌਤਾ ਨਹੀਂ ਹੋਇਆ, ਇਸ ਦੇ ਬਾਰੇ ਹਾਈ ਕਮਾਂਡ ਹੀ ਫੈਸਲਾ ਕਰੇਗੀ। ਸਮਝਿਆ ਜਾ ਰਿਹਾ ਹੈ ਕਿ ਜੇ ਬਾਬਾ ਗੁਰਮੀਤ ਰਾਮ ਰਹੀਮ ਦੀ ਕਸਟੋਡੀਅਲ ਇੰਟਰੋਗੇਸ਼ਨ ਗ੍ਰਿਫਤਾਰੀ ਕਰਕੇ ਨਹੀਂ ਹੋਈ ਤਾਂ ਉਸ ਦੀ ਜ਼ਿੰਮੇਵਾਰੀ ਉਸ ਵਕਤ ਦੀ ਅਕਾਲੀ ਸਰਕਾਰ ਤੇ ਆਉਂਦੀ ਹੈ ਤੇ ਇਸ ਜ਼ਿੰਮੇਵਾਰੀ ਤੋਂ ਬਰੀ ਕੈਪਟਨ ਅਮਰਿੰਦਰ ਦੀ ਸਰਕਾਰ ਵੀ ਨਹੀਂ ਕੀਤੀ ਜਾ ਸਕਦੀ। ਤੇ ਜਿਸ ਤਰੀਕੇ ਨਾਲ ਬਾਬਾ ਗੁਰਮੀਤ ਰਾਮ ਰਹੀਮ ਨੂੰ ਹਰਿਆਣਾ ਸਰਕਾਰ ਬਾਰ-ਬਾਰ ਪੈਰੋਲ ਦੇ ਰਹੀ ਹੈ, ਲੰਮੀਆਂ ਛੁੱਟੀਆਂ ਦੇ ਰਹੀ ਹੈ ਕੈਦ ਦੇ ਦੌਰਾਨ, ਉਸ ਤੋਂ ਵੀ ਲੋਕ ਬਹੁਤ ਹੈਰਾਨ ਨੇ। ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਗਈ ਹੈ ਕਿ ਦੱਸਿਆ ਜਾਵੇ ਇਹੋ ਜਿਹੀ ਕਿਹੜੀ ਗੱਲ ਸੀ ਕਿ ਇਹਨੂੰ ਬਾਰ-ਬਾਰ ਛੁੱਟੀ ਦਿੱਤੀ ਜਾ ਰਹੀ ਹੈ। ਇਸ ਦਾਅਵੇ ਤੇ ਜਾਂ ਪਟੀਸ਼ਨ ਤੇ ਹਾਈ ਕੋਰਟ ਨੇ ਹਰਿਆਣਾ ਸਰਕਾਰ ਤੋਂ ਜਵਾਬ ਮੰਗਿਆ। ਮਾਮਲਾ ਅੱਗੇ ਤੁਰ ਰਿਹਾ ਹੈ। ਹਰਿਆਣਾ ਦੇ ਵਿੱਚ ਜੋ soft approach towards Gurmeet Ram Rahim ਰੱਖੀ ਗਈ ਹੈ, ਉੱਥੋਂ ਇਹ ਸਾਬਿਤ ਹੁੰਦਾ ਹੈ ਕਿ ਬੀਜੇਪੀ ਦੀ ਨਜ਼ਦੀਕੀ ਇਸ ਬਾਬੇ ਨਾਲ ਸ਼ੁਰੂ ਤੋਂ ਹੈ। ਇਹ ਵੀ ਸ਼ੱਕ ਕੀਤਾ ਜਾ ਰਿਹਾ ਹੈ ਕਿ ਜੋ ਮੌੜ ਦੇ ਵਿੱਚ ਬੰਬ ਧਮਾਕਾ ਹੋਇਆ, ਉਹਦੇ ਵਿੱਚ ਵੀ ਸੱਚਾ ਸੌਦਾ ਦੇ ਲੋਕ ਸ਼ਾਮਿਲ ਹੋ ਸਕਦੇ ਨੇ, ਪਰ ਹਜੇ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਕੁਝ ਨਹੀਂ ਆਇਆ। ਸੋ ਲੋਕਾਂ ਨੂੰ ਹੁਣ ਇਹ ਤੈਅ ਹੋ ਚੁੱਕਾ ਹੈ ਕਿ ਬਾਬਾ ਗੁਰਮੀਤ ਰਾਮ ਰਹੀਮ ਜੇ ਬਚਿਆ ਬਚਿਆ ਫਿਰ ਉਹ ਅਕਾਲੀ ਦਲ ਦੇ ਨਾਲ ਆਪਣੇ ਸੰਪਰਕ ਕਰਨ, ਜੇ ਹੁਣ ਉਹ ਪੈਰੋਲ ਤੇ ਬਾਰ-ਬਾਰ ਛੱਡਿਆ ਜਾ ਰਿਹਾ ਤਾਂ ਉਹ ਛੱਡਿਆ ਜਾ ਰਿਹਾ ਬੀਜੇਪੀ ਨਾਲ ਆਪਣੇ ਸੰਪਰਕ ਦੇ ਕਾਰਨ।
ਅਜਿਹੀ ਸਥਿਤੀ ਦੇ ਵਿੱਚ ਅਕਾਲੀ ਦਲ ਅਤੇ ਬੀਜੇਪੀ ਬਹੁਤ ਹੀ ਕਸੂਤੀ ਸਥਿਤੀ ਦੇ ਵਿੱਚ ਫਸ ਗਏ ਨੇ। ਅਕਾਲੀ ਦਲ ਜੇ ਬੀਜੇਪੀ ਨਾਲ ਸਮਝੌਤਾ ਕਰਦਾ ਹੈ ਤਾਂ ਉਹਦਾ ਵੀ ਮਾੜਾ ਪ੍ਰਭਾਵ ਪੈਂਦਾ ਹੈ। ਜੇ ਸਮਝੌਤਾ ਨਹੀਂ ਕਰਦਾ ਤਾਂ ਉਹਨੂੰ ਹਿੰਦੂ ਵੋਟ ਨਹੀਂ ਪੈਂਦੀ, ਤਾਂ ਵੀ ਫਸਦਾ ਹੈ। ਤੇ ਜੇ ਬੀਜੇਪੀ ਹੁਣ ਅਕਾਲੀ ਦਲ ਨਾਲ ਗੱਠਜੋੜ ਕਰਦੀ ਹੈ ਤਾਂ ਉਹਨੂੰ ਹਿੰਦੂ ਵੋਟ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੈ। ਸਥਿਤੀ ਦੋਹਾਂ ਪਾਰਟੀਆਂ ਲਈ ਬਹੁਤ ਕਸੂਤੀ ਹੈ। ਭਾਵੇਂ ਕੋਸ਼ਿਸ਼ ਸੁਖਬੀਰ ਬਾਦਲ ਲੰਮੇ ਸਮੇਂ ਤੋਂ ਕਰ ਰਿਹਾ ਹੈ ਕਿ ਸਾਡਾ ਸਮਝੌਤਾ ਹੋ ਜਾਏ, ਪਰ ਕਿਸਾਨ ਮੋਰਚਾ ਤੇ ਹੁਣ ਪਰਦੀਪ ਕਲੇਰ ਦਾ ਬਿਆਨ ਇਹ ਦੋਹਾਂ ਪਾਰਟੀਆਂ ਨੂੰ ਇਕੱਠੇ ਦੇਣ ਨਹੀਂ ਦੇ ਰਿਹਾ, ਇਸ ਕਿਸਮ ਦਾ ਮੇਰਾ ਮੰਨਣਾ ਹੈ, ਮੇਰਾ ਵਿਚਾਰ ਹੈ। ਹੁਣ ਆਪਾਂ ਜਾਇਜ਼ਾ ਲੈ ਲੈਂਦੇ ਹਾਂ ਕਿ ਪਰਦੀਪ ਕਲੇਰ ਵੱਲੋਂ ਦਿੱਤੇ ਇਕਬਾਲੀਏ ਬਿਆਨ ਦਾ ਫਾਇਦਾ ਕਿਸ ਕਿਸ ਸਿਆਸੀ ਪਾਰਟੀ ਨੂੰ ਕਿੰਨਾ ਕਿੰਨਾ ਹੋ ਸਕਦਾ ਹੈ। ਮੇਰੇ ਵਿਚਾਰ ਅਨੁਸਾਰ ਸਿਆਸੀ ਲਾਭ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਸਕਦੀ ਹੈ, ਕਿਉਂਕਿ ਪਰਦੀਪ ਕਲੇਰ ਦੀ ਗ੍ਰਿਫਤਾਰੀ ਭਗਵੰਤ ਮਾਨ ਦੀ ਸਰਕਾਰ ਨੇ ਕੀਤੀ ਤੇ ਫਿਰ ਕੋਟਕਪੂਰਾ ਕਾਂਡ ਦੇ ਵਿੱਚ ਐਸ I T ਵੱਲੋਂ ਚਲਾਨ ਜੋ ਦਿੱਤਾ ਗਿਆ ਉਹ ਭਗਵੰਤ ਮਾਨ ਦੇ ਸਰਕਾਰ ਸਮੇਂ ਦਿੱਤਾ ਗਿਆ। ਤੇ ਫਿਰ ਇਸ ਦਾ ਲਾਭ ਜੇ ਆਮ ਆਦਮੀ ਪਾਰਟੀ ਸਿਆਸੀ ਤੌਰ ਤੇ ਲੈਣਾ ਚਾਹੇਗੀ ਤਾਂ ਉਹ ਲੈ ਸਕਦੀ ਹੈ। ਦੂਜੇ ਪਾਸੇ ਸਿਆਸੀ ਲਾਹਾ ਕਾਂਗਰਸ ਪਾਰਟੀ ਵੀ ਕੁਛ ਹੱਦ ਤੱਕ ਲੈ ਸਕਦੀ ਹੈ, ਪਰ ਜਿਸ ਕਿਸਮ ਦੀ ਕਾਰਵਾਈ ਜਾਂ ਨਾ ਕਾਰਵਾਈ ਕੀਤੀ ਕੈਪਟਨ ਅਮਰਿੰਦਰ ਦੀ ਸਰਕਾਰ ਨੇ, ਉਸ ਦਾ ਉਸ ਨੂੰ ਨੁਕਸਾਨ ਵੀ ਹੋ ਸਕਦਾ ਹੈ। ਲੋਕਾਂ ਦਾ ਆਮ ਤੌਰ ਤੇ ਮੰਨਣਾ ਹੈ ਕਿ ਕੈਪਟਨ ਅਮਰਿੰਦਰ ਤੇ ਪ੍ਰਕਾਸ਼ ਸਿੰਘ ਬਾਦਲ ਦਾ ਆਪਸ ਦੇ ਵਿੱਚ ਤਾਲਮੇਲ ਸੀ, ਉਹਨਾਂ ਦਾ ਇੱਕ ਅਨਰਿਟਨ ਹਿਡਨ ਐਗਰੀਮੈਂਟ ਸੀ ਤੇ ਉਹ ਫਿਰ ਇੱਕ ਦੂਜੇ ਨਾਲ ਮਿਲ ਕੇ ਹੀ ਕੰਮ ਕਰਦੇ ਰਹੇ ਨੇ। ਤਾਂ ਫਿਰ ਇਸ ਸਥਿਤੀ ਦੇ ਵਿੱਚ ਉੱਭਰ ਕੇ ਅੱਗੇ ਕੌਣ ਆਉਂਦਾ ਹੈ? ਉਹ ਭਗਵੰਤ ਮਾਨ ਦੀ ਸਰਕਾਰ ਆਉਂਦੀ ਹੈ, ਆਮ ਆਦਮੀ ਪਾਰਟੀ ਆਉਂਦੀ ਹੈ। ਤੇ ਦੂਜੇ ਪਾਸੇ ਗੱਲਬਾਤ ਕੌਮੀ ਪੱਧਰ ਤੇ ਚੱਲ ਰਹੀ ਹੈ ਇੰਡੀਆ ਦੇ ਨਾਲ ਗੱਠਜੋੜ ਦੀ। ਆਮ ਆਦਮੀ ਪਾਰਟੀ ਨੇ ਅੱਠ ਉਮੀਦਵਾਰਾਂ ਦਾ ਐਲਾਨ ਕੀਤਾ ਤੇ ਹਜੇ ਪੰਜ ਉਮੀਦਵਾਰ ਨਹੀਂ ਐਲਾਨੇ। ਭਾਵੇਂ ਭਗਵੰਤ ਮਾਨ ਕਹਿ ਚੁੱਕਿਆ ਕਿ ਅਸੀਂ ਚੋਣਾਂ ਇਕੱਲੇ ਲੜਾਂਗੇ, ਕਾਂਗਰਸ ਨਾਲ ਅਸੀਂ ਗੱਠਜੋੜ ਕਰਨਾ ਨਹੀਂ। ਦੂਜੇ ਪਾਸੇ ਕਾਂਗਰਸ ਦੀ ਲੋਕਲ ਲੀਡਰਸ਼ਿਪ ਵੀ ਇਹ ਐਲਾਨ ਕਰ ਚੁੱਕੀ ਹੈ ਕਿ ਅਸੀਂ ਚੋਣਾਂ ਵੱਖਰੀਆਂ ਲੜਾਂਗੇ। ਭਾਵੇਂ ਕੌਮੀ ਪੱਧਰ ਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਕੱਠੇ ਚੋਣਾਂ ਲੜ ਰਹੇ ਨੇ, ਪਰ ਪੰਜਾਬ ਦੇ ਵਿੱਚ ਸਥਿਤੀ ਵੱਖਰੀ ਹੈ। ਇੱਥੇ ਇਹ ਵੀ ਵਿਚਾਰਨ ਵਾਲੀ ਗੱਲ ਹੈ ਕਿ ਪਰਦੀਪ ਕਲੇਰ ਦਾ ਇਹ ਬਿਆਨ ਇਸ ਵਕਤ ਇਸ ਟਾਈਮ ਤੇ ਜੇ ਦਰਜ ਕਰਾਇਆ ਗਿਆ ਔਰ ਉਹ ਚੰਡੀਗੜ੍ਹ ਕਰਾਇਆ ਗਿਆ, ਫਰੀਦਕੋਟ ਨਹੀਂ ਕਰਾਇਆ ਗਿਆ, ਇਸ ਪਿੱਛੇ ਵਜ੍ਹਾ ਕੀ ਹੈ, ਇਸ ਪਿੱਛੇ ਕਾਰਨ ਕੀ ਹੈ, ਇਹਦਾ ਫਾਇਦਾ ਕੀ ਹੈ ਸਰਕਾਰ ਨੂੰ ਤੇ ਇਹਦਾ ਨੁਕਸਾਨ ਕੀ ਹੈ? ਸੋ ਇਸ ਦੇ ਬਾਰੇ ਘੋਖ ਕਰਨ ਦੀ ਲੋੜ ਹੈ। ਜਾਂਚ ਕਰਾਂਗੇ ਕਿ ਇਸ ਤਰ੍ਹਾਂ ਕਿਉਂ ਕੀਤਾ ਗਿਆ, ਇਹਦੇ ਪਿੱਛੇ ਕੀ ਵਿਚਾਰ ਚੱਲ ਰਿਹਾ ਸੀ, ਕੀ ਸੋਚ ਚੱਲ ਰਹੀ ਸੀ। ਹੋਰ ਦੱਸਦਾ ਚੱਲਾਂ, ਜਿਸ ਕਿਸਮ ਦਾ ਕ੍ਰਿਟਿਸਿਜ਼ਮ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੰਜਾਬ 'ਚ ਹੋ ਰਿਹਾ ਹੈ ਕਿ ਕਈ ਮਾਮਲਿਆਂ 'ਚ ਭਗਵੰਤ ਮਾਨ ਦੀ ਸਰਕਾਰ ਨੇ ਸਹੀ ਕਦਮ ਨਹੀਂ ਚੁੱਕੇ, ਜਿਵੇਂ ਕਿ ਨਿਯੁਕਤੀਆਂ ਦਾ ਮਾਮਲਾ, ਸਬਆਰਡੀਨੇਟ ਸਰਵਿਸਿਜ਼ ਸਿਲੈਕਸ਼ਨ ਬੋਰਡ ਵੱਲੋਂ ਜਿਸ ਕਿਸਮ ਨਾਲ ਕੁਤਾਹੀਆਂ ਕੀਤੀਆਂ ਜਾ ਰਹੀਆਂ ਅਤੇ ਹਰਿਆਣਿਆਂ ਦੇ ਲੋਕਾਂ ਦੀ ਭਰਤੀ ਜ਼ਿਆਦਾ ਕੀਤੀ ਜਾ ਰਹੀ ਹੈ, ਉਹ ਵੀ ਇੱਕ ਵੱਡਾ ਮੁੱਦਾ ਬਣਿਆ ਹੋਇਆ। ਪਰ ਜੋ ਬਿਆਨ ਪਰਦੀਪ ਕਲੇਰ ਨੇ ਦਿੱਤਾ ਹੈ, ਇਸ ਨਾਲ ਉਸ ਨੁਕਸਾਨ ਦੀ ਭਰਪਾਈ ਹੁੰਦੀ ਨਜ਼ਰ ਆਉਂਦੀ ਹੈ ਵੋਟਾਂ ਦੇ ਰੂਪ ਦੇ ਵਿੱਚ। ਇਹ ਸੀ ਵਿਸ਼ਲੇਸ਼ਣ ਸਿਆਸੀ ਤੌਰ ਤੇ ਪਰਦੀਪ ਕਲੇਰ ਦੇ ਇਕਬਾਲੀਆ ਬਿਆਨ ਦਾ, ਜੋ ਮੇਰੀ ਸਮਝ ਦੇ ਮੁਤਾਬਕ ਸਾਹਮਣੇ ਆ ਰਿਹਾ ਹੈ। ਹੋ ਸਕਦਾ ਹੈ ਬਹੁਤੇ ਲੋਕ ਇਸ ਵਿਸ਼ਲੇਸ਼ਣ ਤੋਂ ਕੁਝ ਵੱਖ ਸੋਚਦੇ ਹੋਣ। ਖੈਰ, ਹਰ ਵਿਅਕਤੀ ਦਾ ਵਿਸ਼ਲੇਸ਼ਣ ਵੱਖਰਾ ਹੋ ਸਕਦਾ ਹੈ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਸਭ ਤੋਂ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।